ਕੋ ਅੱਜ ਸਾਨੂੰ ਵਾਰ-ਵਾਰ ਪਬਲਿਕ ਦੀਆਂ ਜਿਹੜੀਆਂ ਆ ਉਹ ਕੰਪਲੇਂਟਸ ਮਿਲ ਰਹੀਆਂ ਸੀਗੀਆਂ ਕਿ ਹਨੁਮਾਨ ਚੌਂਕ ਦੇ ਵਿੱਚ ਜਿਹੜੇ ਆ ਉਹ ਪਾਰਕਿੰਗ ਜਿਹੜੀ ਆ ਰੋਡ ਦੇ ਉੱਪਰ ਕੀਤੀ ਜਾਂਦੀ ਹੈ। ਔਰ ਜਦ ਅਸੀਂ ਆਣ ਕੇ ਇਸ ਚੀਜ਼ ਦੇ ਬਾਰੇ ਪੜਤਾਲ ਕੀਤੀ ਤਾਂ ਉਹ ਵਾਕਈ ਜਿਹੜੀ ਉਹ ਗੱਲ ਸਹੀ ਪਾਈ ਗਈ ਰੋਡ ਦੇ ਉੱਪਰ ਖੜੀਆਂ ਗੱਡੀਆਂ ਤੇ ਚਲਾਨ ਵੀ ਕੀਤੇ ਗਏ ਬਟ ਉਹਨਾਂ ਦੀ ਜਦੋਂ ਪ੍ਰੋਬਲਮ ਸੁਣੀ ਗਈ ਉਹਦਾ ਅਸਲ ਕਾਰਨ ਇਹ ਹੈਗਾ ਕਿ ਜਿਹੜੀਆਂ ਇੱਥੇ ਸ਼ਾਪਸ ਹੈਗੀਆਂ ਨੇ ਉਹਨਾਂ ਸ਼ਾਪਸ ਦੇ ਜਿਹੜੇ ਸ਼ਾਪਕੀਪਰਸ ਦੇ ਜਿਹੜੇ ਓਨਰਸ ਨੇ ਜਾਂ ਉਹਨਾਂ ਦੇ ਸ਼ਾਪਕੀਪਰਸ ਨੇ ਜਿਹੜੇ ਉਹ ਆਪਣੀ ਦੁਕਾਨ ਦਾ ਸਮਾਨ ਜਿਹੜਾ ਆ ਉਹ ਜਿੱਥੇ ਪਬਲਿਕ ਵਾਸਤੇ ਪਾਰਕਿੰਗ ਦੀ ਜਗ੍ਹਾ ਛੱਡੀ ਗਈ ਉਹਦੇ ਵਿੱਚ ਰੱਖਦੇ ਨੇ ਜਿਸ ਕਾਰਨ ਜਿਹੜੀਆਂ ਗੱਡੀਆਂ ਨੇ ਉਹ ਫਿਰ ਰੋਡ ਦੇ ਉੱਪਰ ਪਾਰਕ ਕੀਤੀ ਜਿਹਦੇ ਨਾਲ ਆਉਣ ਜਾਣ ਦੇ ਵਿੱਚ ਜਿਹੜੇ ਲੋਕ ਇੱਥੇ ਬਾਜ਼ਾਰ ਦੇ ਵਿੱਚ ਆਉਂਦੇ ਨੇ ਜਾਂ ਜਿਹੜੇ ਰਾਹੀਰ ਨੇ ਉਹਨਾਂ ਨੂੰ ਕਾਫੀ ਸਮੱਸਿਆ ਜਿਹੜੀ ਆ ਉਹ ਪੈਦਾ ਹੁੰਦੀ ਸੀ ਸੋ ਅੱਜ ਅਸੀਂ ਪਹਿਲਾਂ ਇਹਨਾਂ ਨੂੰ ਰਿਕਵੈਸਟ ਵੀ ਕੀਤੀ ਹੈ ਸਾਰਿਆਂ ਨੂੰ ਕਿ ਆਪਣਾ ਆਪਣਾ ਸਮਾਨ ਜਿਹੜਾ ਆ ਉਹ ਆਪਣੀਆਂ ਦੁਕਾਨਾਂ ਦੇ ਅੰਦਰ ਰੱਖੋ ਪਹਿਲਾਂ ਵੀ ਅਸੀਂ ਟਾਈਮ ਬਾ ਟਾਈਮ ਇਹਨਾਂ ਨੂੰ ਜਿਹੜੀ ਰਿਕਵੈਸਟ ਕਰਦੇ ਰਹਿੰਦੇ ਆ ਔਰ ਫਿਲਹਾਲ ਅਗਰ ਜੇ ਕਿਸੇ ਦਾ ਸਮਾਨ ਹੁਣ ਬਾਹਰ ਨਜ਼ਰ ਆਉਂ ਕਾਨੂੰਨ ਦੇ ਮੁਤਾਬਕ ਜਿਹੜਾ ਆ ਉਹ ਜਮਾ ਕਰਵਾਇਆ ਜਾਏਗਾ ਔਰ ਇਹਨਾਂ ਨੂੰ ਜਿਹੜਾ ਹੈਗਾ ਉਸ ਦੀ ਪੈਨਲਟੀ ਪਵੇਗੀ। ਆਜੂ ਕੋ ਜੋ ਦਾ ਸਮਾਨ ਅਸੀਂ ਕਰ ਰਹੇ ਹਾਂ ਜੀ ਇਹਦੇ ਸਾਡੀ ਮੁਹਿੰਮ ਚੱਲ ਰਹੀ ਹੈ। ਐਂਡ ਆਫ ਦਾ ਮੁਹਿੰਮ ਅਸੀਂ ਤੁਹਾਨੂੰ ਦੱਸਾਂਗੇ ਵੀ ਇਹਦੇ ਵਿੱਚ ਕੀ ਕੀ ਹੋਇਆ। ਤੁਸੀਂ ਪਹਿਲੇ ਵੀ ਆਏ ਸੀ ਉਸ ਦਿਨ ਥੋੜੇ ਦਿਨ ਠੀਕ ਰਿਹਾ ਫਿਰ ਉਹੀ ਨਾ ਕਿ ਫਿਰ ਉਹ ਹੋ ਜਾਂਦਾ। ਕਿ ਐਸੀ ਕੋਈ ਇਸ ਨੂੰ ਚਾਹੀਦਾ ਕਿ ਲਗਾਤਾਰ ਰਹੇ। ਮੈਂ ਦੇਖੋ ਟ੍ਰੈਫਿਕ ਪੁਲਿਸ ਲਗਾਤਾਰ ਐਫਰਟ ਕਰ ਰਹੀ ਹੈ ਬਟ ਇਹਦੇ ਵਿੱਚ ਆਮ ਪਬਲਿਕ ਵਾਸਤੇ ਜਿਹੜੇ ਦੁਕਾਨਦਾਰ ਨੇ ਇਹਨਾਂ ਨੂੰ ਚਾਹੀਦਾ ਹੈ ਕਿ ਇਹ ਪਬਲਿਕ ਵਾਸਤੇ ਰਸਤਾ ਛੱਡਣ। ਔਰ ਇਹ ਇੱਕ ਚੀਜ਼ ਨੂੰ ਇਹ ਸਮ ਰਸਤਾ ਜ ਖੁੱਲਾ ਹੋਏਗਾ ਜਾਮ ਨਹੀਂ ਲੱਗੇਗਾ ਪਬਲਿਕ ਨੂੰ ਪ੍ਰੋਪਰ ਪਾਰਕਿੰਗ ਦੀ ਸਪੇਸ ਮਿਲੇਗੀ ਤਾਂ ਕਸਟਮਰ ਵਧੇਗਾ ਗ੍ਰਾਹਕ ਵਧੇਗਾ ਤੇ ਇਹਨਾਂ ਦੀ ਕਮਾਈ ਵੀ ਜ਼ਿਆਦਾ ਹੋਏਗਾ ਲੱਗੇ ਵੀ ਚਲਾਨ ਕਰਨੇ ਜਾਣਗੇ ਫਿਰ ਇਹ ਹਲੋ ਦੇਖੋ ਸਾਡਾ ਚਲਾਨ ਕਰਨ ਦਾ ਮਕਸਦ ਨਹੀਂ ਹੈਗਾ ਸਾਡਾ ਮਕਸਦ ਹੈ ਕਿ ਅਸੀਂ ਰੋਡ ਨੂੰ ਜਿਹੜਾ ਹੈ ਉਹ ਖਾਲੀ ਕਰਵਾਈਏ ਪਹਿਲਾਂ ਇਹਨਾਂ ਨੂੰ ਰਿਕਵੈਸਟ ਕਰਾਂਗੇ ਇਹਨਾਂ ਨੂੰ ਅਪੀਲ ਕਰਾਂਗੇ ਅਗਰ ਇਹ ਨਹੀਂ ਮੰਨਦੇ ਤੇ ਜਿਹੜਾ ਵੀ ਬੰਦਾ ਜਿਹੜਾ ਰੂਲਸ ਦੀ ਵਾਇੋਲੇਸ਼ਨ ਕਰੇਗਾ ਉਹਦੇ ਅਗੇਂਸਟ ਜਿਹੜੀ ਹੈ ਐਸ ਪਰ ਰੂਲ ਜੋ ਵੀ ਕਾਰਵਾਈ ਹੋਏਗੀ ਉਹ ਅਮਲ ਦੇ ਵਿੱਚ ਲਿਆਂਦੀ ਜਾਏਗੀ। ਗਲਤ ਪਰਸਪੀਕਟਿਵ ਆ ਕੇ ਵੀ ਕੋਈ ਜ਼ਬਰਦ ਕੀਤੇ ਗਏ ਆ। ਬਿਲਕੁਲ ਕਰ ਰਹੇ ਆ ਜੀ। ਬਿਲਕੁਲ ਜੀ ਚਾਹੇ ਕੋਈ ਮੁਲਾਜ਼ਮ ਹੋਵੇ ਚਾਹੇ ਕੋਈ ਸਿਵਿਲਿਅਨ ਹੋਵੇ ਲਾਅ ਐਂਡ ਰੂਲਸ ਜਿਹੜੇ ਆ ਉਹ ਸਾਰਿਆਂ ਵਾਸਤੇ ਇੱਕੋ ਜਿਹੇ ਨੇ ਉਹ ਸਭ ਨੂੰ ਫਾਲੋ ਕਰਨੀ ਪਏ। ਕਿੰਨੀ ਦੇਰ ਕਾਰਵਾਈ ਆ ਜਾਰੀ ਰਹੇਗੀ? ਅਸੀਂ ਤਾਂ ਕੰਟੀਨਿਊਟੀ ਚ ਹੈਗੇ ਆ ਜੀ ਐਸ ਰੋਡ ਤੇ ਆ ਥੋੜੀ ਦੇਰ ਬਾਅਦ ਦੇਖੋਗੇ ਕਿਸੇ ਹੋਰ ਰੋਡ ਤੇ ਦੇਖੋਗੇ। ਸੋ ਸਾਹਿਬ ਇਸ ਗੱਲ ਨੂੰ ਲੈ ਕੇ ਕਾਫੀ ਚਿੰਤਿਤ ਨੇ ਕਿ ਜਿਹੜੇ ਲੋਕ ਨੇ ਇਥੋਂ ਦੇ ਉਹ ਪਰੇਸ਼ਾਨ ਹੁੰਦੇ ਨੇ ਕਿ ਸਾਨੂੰ ਨੰਗਣ ਵਾਸਤੇ ਜਗ੍ਹਾ ਨਹੀਂ ਜਾਮ ਦੇ ਵਿੱਚ ਫਸ ਜਾਨੇ ਉਹਦਾ ਕਾਰਨ ਮੁੱਖ ਇਹ ਹੈ ਔਰ ਇਹਦੇ ਬਾਬਤ ਅਸੀਂ ਬਹੁਤ ਜਲਦ ਮਾਨਯੋਗ ਡੀਸੀ ਸਾਹਿਬ ਦੇ ਨਾਲ ਵੀ ਮੀਟਿੰਗ ਕਰਾਂਗੇ ਔਰ ਸਿਵਲ ਡਿਪਾਰਟਮੈਂਟ ਦੀ ਟੀਮ ਐਂਡ ਜਿਹੜੀ ਕਾਰਪੋਰੇਸ਼ਨ ਦੀ ਟੀਮ ਹੈ ਉਹਨਾਂ ਨੂੰ ਨਾਲ ਲੈ ਕੇ ਇਹਦੇ ਦਾ ਅਸੀਂ ਜਲਦੀ ਹੱਲ ਕਰਾਂਗੇ ਪਹਿਲੇ ਡੀਸੀ ਇੱਕ ਮੀਟਿੰਗ ਤੋਂ ਬਾਅਦ ਐ ਡਿਸਾਈਡ ਹੋਇਆ ਸੀ ਕਿ yellow line ਔਰ white line ਲਗਾਈ ਜਾਏਗੀ ਇਹ ਅਜੇ ਤੱਕ ਨਹੀਂ ਲੱਗੀ ਨਹੀਂ ਉਹਦਾ ਉਹਦਾ ਪ੍ਰੋਸੈਸ ਚੱਲ ਰਿਹਾ ਉਹਦਾ ਟੈਂਡਰ ਹੋਣਾ ਹੈ ਉਹਦੀ ਟੈਂਡਰਿੰਗ ਦਾ ਪ੍ਰੋਸੈਸ ਚੱਲ ਰਿਹਾ ਉਹ ਉਹ ਪਾਈਪਲਾਈਨ ਦੇ ਵਿੱਚ ਹੈਗਾ ਬਹੁਤ ਜਲਦ ਉਹ ਵਿੱਚ ਹੀ ਹੋਏਗੀ